ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ PTC news ਦਾ ਖਾਸ ਪ੍ਰੋਗਰਾਮ ਕੀ ਸਮਝੀਏ ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਪੰਗੜ। ਪਰਾਲੀ ਦਾ ਮੁੱਦਾ ਲਗਾਤਾਰ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ। ਪਰਾਲੀ ਨੂੰ ਲੈ ਕੇ ਕਿਸਾਨ ਪਰੇਸ਼ਾਨ ਨੇ, ਸਰਕਾਰ ਪਰੇਸ਼ਾਨ ਹੈ, ਆਵਾਮ ਪਰੇਸ਼ਾਨ ਹੈ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪਿਛਲੇ ਸਮਿਆਂ ਦੇ ਮੁਕਾਬਲੇ ਪਰਾਲੀ ਸਾੜਨ ਦੇ ਮਾਮਲਿਆਂ 'ਚ ਕਮੀ ਜ਼ਰੂਰ ਵੇਖਣ ਨੂੰ ਮਿਲੀ ਹੈ। PTC news ਵੀ ਆਪਣੇ ਖਾਸ ਪ੍ਰੋਗਰਾਮ, ਆਪਣੀ ਖਾਸ ਮੁਹਿੰਮ ਦੇ ਤਹਿਤ ਲਗਾਤਾਰ ਕਿਸਾਨਾਂ ਨੂੰ, ਸਾਡੇ ਦਰਸ਼ਕਾਂ ਨੂੰ ਜਾਗਰੂਕ ਕਰ ਰਿਹਾ ਹੈ ਅਤੇ ਇਸੇ ਮੁਹਿੰਮ ਦੇ ਤਹਿਤ ਅਸੀਂ ਇੱਕ ਖਾਸ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਖੁਸ਼ਹਾਲੀ ਬਗੈਰ ਸਾੜੇ ਪਰਾਲੀ। ਜੀ ਹਾਂ, ਇਸ ਖਾਸ ਪ੍ਰੋਗਰਾਮ ਦੇ ਤਹਿਤ ਤੁਹਾਨੂੰ ਉਹਨਾਂ ਕਿਸਾਨਾਂ ਦੇ ਨਾਲ ਮਿਲਵਾਵਾਂਗੇ ਜੋ ਪਿਛਲੇ ਕਈ ਸਾਲਾਂ ਤੋਂ ਪਰਾਲੀ ਸਾੜੇ ਬਿਨਾਂ ਖੇਤੀ ਕਰ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਫਿਰੋਜ਼ਪੁਰ ਲੈ ਕੇ ਚੱਲਦੇ ਹਾਂ, ਜਿੱਥੋਂ ਦਾ ਇੱਕ ਅਗਾਂਹ ਵਧੂ ਸੋਚ ਵਾਲਾ ਕਿਸਾਨ ਹੋਰ ਕਿਸਾਨਾਂ ਦੇ ਲਈ ਮਿਸਾਲ ਬਣਿਆ ਹੋਇਆ ਹੈ। ਲੋ ਰਿਪੋਰਟ ਵੇਖੋ।
ਪਰਾਲੀ ਦੇ ਮੁੱਦੇ ਨੂੰ ਲੈ ਕੇ ਸਰਕਾਰ ਪਰੇਸ਼ਾਨ, ਕਿਸਾਨ ਪਰੇਸ਼ਾਨ, ਆਵਾਮ ਪਰੇਸ਼ਾਨ ਤੇ ਨਾਲ ਹੀ ਪਰੇਸ਼ਾਨ ਨੇ ਉਹ ਬੇਜ਼ੁਬਾਨ ਜਿਨ੍ਹਾਂ ਦਾ ਇਸ ਪਰਾਲੀ ਦੇ ਕਾਲੇ ਧੂਏ ਕਾਰਨ ਸਾਹ ਲੈਣਾ ਵੀ ਔਖਾ ਹੋ ਗਿਆ। ਲਗਾਤਾਰ ਪਰਾਲੀ ਸਾੜੇ ਜਾਣ ਕਾਰਨ ਆਸਮਾਨ 'ਚ ਧੂਏ ਦੇ ਕਾਲੇ ਬੱਦਲ ਉੱਡਦੇ ਵਿਖਾਈ ਦੇ ਰਹੇ ਨੇ, ਹਾਦਸੇ ਹੁੰਦੇ ਵਿਖਾਈ ਦੇ ਰਹੇ ਨੇ, ਪਰ ਇਸ ਸਮੱਸਿਆ ਦਾ ਕੋਈ ਹੱਲ ਨਿਕਲਦਾ ਵਿਖਾਈ ਨਹੀਂ ਦੇ ਰਿਹਾ। ਅਜਿਹੇ 'ਚ ਫਿਰੋਜ਼ਪੁਰ ਦਾ ਇੱਕ ਕਿਸਾਨ ਹੋਰਨਾਂ ਕਿਸਾਨਾਂ ਦੇ ਲਈ ਪ੍ਰੇਰਨਾ ਸਰੋਤ ਬਣ ਗਿਆ ਹੈ, ਇੱਕ ਚਾਨਣ ਮੁਨਾਰਾ ਸਾਬਤ ਹੋ ਰਿਹਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਿਸਾਨ ਲਾਲਜੀਤ ਸਿੰਘ ਦੀ, ਜੋ ਪਰਾਲੀ ਨੂੰ ਅੱਗ ਲਾਏ ਬਿਨਾਂ ਹੀ ਬਦਲਵੇਂ ਤਰੀਕਿਆਂ ਦੇ ਨਾਲ ਪਰਾਲੀ ਦੀ ਸੰਭਾਲ ਕਰ ਰਹੇ ਨੇ, ਉਸ ਦਾ ਨਿਪਟਾਰਾ ਕਰ ਰਹੇ ਨੇ ਤੇ ਖੇਤੀ ਵੀ ਕਰ ਰਹੇ ਨੇ।
ਆਪਣੇ ਕੋਲੇ ਜੀ 35 ਕਿੱਲੇ ਜ਼ਮੀਨ ਆ ਤੇ ਬਿਨਾਂ ਅੱਗ ਲਾਏ ਆਪਾਂ ਇਹ ਸਾਰੀ ਜ਼ਮੀਨ ਵਾਹੁੰਦੇ ਆ।
ਕਿੰਨੀ ਕੁ ਦੇਰ ਤੋਂ ਤੁਸੀਂ ਪਰਾਲੀ ਨੂੰ ਅੱਗ ਨੇ?
ਇਹ 3 ਸਾਲ ਹੋ ਚੱਲੇ ਜੀ। ਇੱਕ ਵਾਤਾਵਰਨ ਕਰਕੇ, ਇੱਕ ਆ ਸੜਕ ਮੇਨ ਰੋਡ ਆ ਜਾਂਦਾ ਉੱਤੇ ਜੀ, ਇਹ ਫਿਰ ਐਕਸੀਡੈਂਟ ਹੋਣ ਦਾ ਵੀ ਖਤਰਾ ਜ਼ਿਆਦਾ ਰਹਿੰਦਾ ਵੀ ਇਹ ਧੂੰਆਂ ਕਰਕੇ, ਇਸ ਕਰਕੇ ਨਹੀਂ ਅਸੀਂ ਅੱਗ ਲਾ ਰਹੇ।
ਚਲੋ ਵਧੀਆ ਗੱਲ ਹੈ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਵਾਤਾਵਰਨ ਵੀ ਬਚਾਇਆ ਜਾਵੇ, ਵਧੀਆ ਸੋਚ ਹੈਗੀ ਤੁਹਾਡੀ।
ਹਾਂ, ਬਚਾਇਆ।
ਲੇਕਿਨ ਕਿਸ ਤਰ੍ਹਾਂ ਮਤਲਬ ਕਿ ਉਸ ਤੋਂ ਬਾਅਦ ਵਾਹੀ ਕਰਦੇ ਹੋ ਵੀ ਕਿੰਨਾ ਕੁ ਮਤਲਬ ਕਿ ਦੂਜੀ ਵਾਹੀ ਦੇ ਨਾਲ ਇਹ ਵਾਹੀ 'ਚ ਫਰਕ ਪੈਂਦਾ?
ਫਰਕ ਪੈਂਦਾ ਜੀ, ਇਹਨੂੰ ਪੈਲੀ ਨੂੰ ਵੱਧ ਵਾਹੁਣਾ ਪੈਂਦਾ। ਉਵੇਂ ਜੇ ਆਪਾਂ ਅੱਗ ਲਾ ਕੇ ਵਾਹੁਣੇ ਆ ਤੇ ਇੱਕ ਵਾਰੀ ਤਵੀਆਂ ਨਾਲ ਵਾਹ ਕੇ ਤੇ ਬਸ ਦੋ ਵਾਰੀ ਕਲਟੀਵੇਟਰ ਨਾਲ ਵਾਹ ਕੇ ਸੁਹਾਗਾ ਮਾਰ ਕੇ ਕਣਕ ਬੀਜੀ ਜਾਂਦੀ ਆ। ਇਸ ਤਰ੍ਹਾਂ ਹੁਣ ਜਿਵੇਂ ਆਪਾਂ ਗੱਠਾਂ ਚੁਕਾਉਂਦੇ ਆ, ਆਹ ਦੇਖੋ ਜੀ, ਗੱਠਾਂ ਚੁਕਾਈਆਂ ਦੇ ਬਾਵਜੂਦ ਵੀ ਥੱਲੇ ਪਰਾਲੀ ਰਹਿ ਗਈ ਆ। ਤੇ ਇਹਨੂੰ ਘੱਟੋ ਘੱਟ 2-3 ਵਾਰੀ ਤਵੀਆਂ ਨਾਲ ਵਾਹਿਆ, ਫਿਰ ਰੂਟਾਵੀਟਰ ਮਾਰਿਆ, ਫਿਰ ਇਹਦੇ 'ਚ ਦੋ ਹਲ ਮਾਰਿਆ, ਉੱਤੋਂ ਸੁਹਾਗਾ ਮਾਰ ਕੇ ਫਿਰ ਬਿਜਾਈ ਕੀਤੀ।
ਫਿਰੋਜ਼ਪੁਰ ਦੇ ਪਿੰਡ ਚੌਕ ਹਰੀਹਰ ਦੇ ਇਸ ਅਗਾਂਹਵਧੂ ਸੋਚ ਵਾਲੇ ਕਿਸਾਨ ਲਾਲਜੀਤ ਸਿੰਘ ਦਾ ਕਹਿਣਾ ਸੀ ਕਿ ਉਹ ਪ੍ਰਦੂਸ਼ਣ ਨੂੰ ਧਿਆਨ 'ਚ ਰੱਖਦਿਆਂ, ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਕਿ ਪਰਾਲੀ ਦੇ ਧੂੰਏਂ ਕਾਰਨ ਹਾਦਸੇ ਹੁੰਦੇ ਨੇ, ਇਹਨਾਂ ਚੀਜ਼ਾਂ ਨੂੰ ਹੀ ਧਿਆਨ 'ਚ ਰੱਖਦਿਆਂ ਉਹ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਪਰ ਉਹ ਨਾਲ ਹੀ ਇਹ ਵੀ ਜ਼ਰੂਰ ਕਹਿੰਦੇ ਨੇ ਕਿ ਜੋ ਫੈਸਲਾ ਉਹਨਾਂ ਨੇ ਲਿਆ, ਉਹ ਫੈਸਲਾ ਕਿਸੇ ਛੋਟੇ ਕਿਸਾਨ ਦੇ ਲਈ ਇੰਨਾ ਸੌਖਾ ਨਹੀਂ।
ਛੋਟਾ ਕਿਸਾਨ ਜੀ ਮਜਬੂਰ ਆ ਬਹੁਤ ਜ਼ਿਆਦਾ। ਉਹ ਤਾਂ ਵਿਚਾਰਾ ਰੋਂਦਾ ਛੋਟਾ ਕਿਸਾਨ, ਕਿਉਂਕਿ ਨਾ ਉਹਨਾਂ ਕੋਲੇ ਕੋਈ ਵੱਡਾ ਸਾਧਨ ਆ, ਨਾ ਕੋਈ ਵੱਡੇ ਸੰਦ ਆ ਵੀ ਜਿਹਦੇ ਨਾਲ ਪੈਲੀ ਬਣਾ ਸਕਣ। ਹੁਣ ਉਹ ਵਿਚਾਰੇ ਕੋਈ ਕਦੇ ਕਿਸੇ ਦਾ ਟਰੈਕਟਰ ਮੰਗਦੇ ਆ, ਕਿਸੇ ਤੋਂ ਵੱਡਾ ਸੰਦ ਮੰਗਦੇ ਆ, ਕੋਈ ਕਿਰਾਏ 'ਤੇ ਵਾਹੁੰਦਾ। ਇਸ ਕਰਕੇ ਉਹ ਐਂ ਬੀਜ ਬਿਜਾਈ ਦਾ ਆਪਦਾ ਸਿਸਟਮ ਕਰਦੇ ਪੂਰਾ ਅਤੇ ਔਖੇ ਬਹੁਤ ਆ ਉਹ। ਅਤੇ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਸਰਕਾਰ ਨੂੰ ਵੀ ਹੁਣ ਆਪਣਾ ਇਹ ਧੂੰਆਂ ਤਾਂ ਦੀਂਹਦਾ ਉਹਨਾਂ ਨੂੰ, ਅਤੇ ਜਿਹੜਾ ਵੱਡੀਆਂ ਵੱਡੀਆਂ ਇੰਡਸਟਰੀਆਂ, ਫੈਕਟਰੀਆਂ, ਉਹਨਾਂ ਦਾ ਧੂੰਆਂ ਦੀਂਹਦਾ ਨਹੀਂ ਚਾਹੀਦਾ, ਸਾਰਿਆਂ ਨੂੰ ਬਰਾਬਰ ਕਰਨ ਵੀ ਉਹ ਵੀ ਬੰਦ ਕਰਾਉਣ ਅਤੇ ਫਿਰ ਤਾਂ ਇਹ ਵੀ ਬੰਦ ਹੋ ਜਾਊਗਾ। ਅਤੇ ਜੇ ਉਹ ਨਾ ਬੰਦ ਹੋਇਆ ਤਾਂ ਫਿਰ ਰੀਸੋ ਰੀਸ ਇਹ ਤਾਂ ਬੰਦ ਫਿਰ ਹੋਣਾ ਨਹੀਂ।
ਜੀ ਹਾਂ, ਕਿਸਾਨ ਲਾਲਜੀਤ ਸਿੰਘ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਸਰਕਾਰ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੇ ਲਈ ਪ੍ਰੇਰਿਤ ਤਾਂ ਜ਼ਰੂਰ ਕਰਦੀ ਹੈ, ਪਰ ਅਜਿਹੇ ਕਰਨ ਵਾਲੇ ਛੋਟੇ ਕਿਸਾਨਾਂ ਦੀ ਬਾਂਹ ਨਹੀਂ ਫੜਦੀ, ਉਹਨਾਂ ਦੀ ਮਦਦ ਨਹੀਂ ਕਰਦੀ, ਨਾ ਤਾਂ ਉਹਨਾਂ ਨੂੰ ਕੋਈ ਬਦਲ ਦਿੱਤੇ ਜਾਂਦੇ ਨੇ ਤੇ ਨਾ ਹੀ ਸਹੂਲਤ। ਅਜਿਹੇ 'ਚ ਜੇਕਰ ਵਾਕਈ ਪਰਾਲੀ ਜਿਹੀ ਪਰਲੋ ਨੂੰ ਹਰਾਉਣਾ ਹੈ ਤਾਂ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ। ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC news.
ਤਾਂ ਜੀ ਹਾਂ, ਜਦੋਂ ਕਿਸਾਨ ਅਜਿਹੀ ਅਗਾਂਹ ਵਧੂ ਤੇ ਵਾਤਾਵਰਣ ਪ੍ਰੇਮੀ ਸੋਚ ਨੂੰ ਅਪਣਾਉਂਦੇ ਨੇ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਜਾਂਦਾ ਹੈ, ਉਹਨਾਂ ਨੂੰ ਸਨਮਾਨਿਤ ਤੱਕ ਕੀਤਾ ਜਾਂਦਾ ਹੈ, ਜਿਵੇਂ ਕਿ ਫਤਿਹਗੜ੍ਹ ਸਾਹਿਬ 'ਚ ਕੀਤਾ ਗਿਆ।
ਪੰਜਾਬ 'ਚ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦਾ ਰੁਝਾਨ ਪਿਛਲੇ ਸਾਲ ਦੇ ਮੁਕਾਬਲੇ ਘਟ ਗਿਆ ਹੈ। ਵੱਡੀ ਗਿਣਤੀ 'ਚ ਕਿਸਾਨਾਂ ਨੂੰ ਇਹ ਸਮਝ ਆ ਚੁੱਕੀ ਹੈ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਨਾ ਸਿਰਫ ਵਾਤਾਵਰਣ ਗੰਧਲਾ ਹੁੰਦਾ ਹੈ, ਸਗੋਂ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘਟਦੀ ਹੈ ਤੇ ਸੰਭਵ ਹੋਇਆ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜਾਗਰੂਕਤਾ ਮੁਹਿੰਮ ਸਦਕਾ। ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪਰਾਲੀ ਸਾੜਨ ਦੇ ਮਹਿਜ਼ 164 ਮਾਮਲੇ ਸਾਹਮਣੇ ਆਏ ਨੇ। ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਦੇ ਮੁਤਾਬਕ ਕਿਸਾਨ ਵੀਰਾਂ ਨੂੰ ਜਾਗਰੂਕ ਕਰਨ ਲਈ ਕੈਂਪ ਲਗਾਏ ਜਾ ਰਹੇ ਨੇ, ਨਾਲ ਹੀ ਪਿੰਡਾਂ ਵਿੱਚ ਟੀਮਾਂ ਬਣਾ ਕੇ ਦੌਰੇ ਵੀ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਿਆ ਜਾ ਸਕੇ। ਇਸ ਤੋਂ ਅਲੱਗਾ ਕਈ ਥਾਵਾਂ ਤੇ ਜਿਨ੍ਹਾਂ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਗਵਾਈ ਵੀ ਜਾ ਰਹੀ ਹੈ, ਉੱਥੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਨੂੰ ਬੁਝਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਾਲ 2022 ਦੇ ਮੁਕਾਬਲੇ 75% ਘੱਟ ਅੱਗਾਂ ਇਸ ਵਾਰ ਲੱਗੀਆਂ ਹਨ। ਸੋ ਮੈਨੂੰ ਪੂਰੀ ਆਸ ਹੈ ਕਿ ਹੁਣ ਅਗਲੇ ਦਿਨਾਂ ਵਿੱਚ ਵੀ ਕਿਸਾਨ ਸਾਨੂੰ ਪੂਰਾ ਸਹਿਯੋਗ ਦੇਣਗੇ ਤੇ ਸਾਡੇ ਅਫਸਰ ਤਾਂ ਹਮੇਸ਼ਾ ਤਤਪਰ ਹਨ ਕਿ ਉਹ ਪਰਾਲੀ ਨੂੰ ਸਾੜਨ ਦੀ ਪ੍ਰਥਾ ਨੂੰ ਪੂਰੀ ਤਰ੍ਹਾਂ ਖਤਮ ਕਰ ਸਕਣ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ।
ਉਧਰ ਪ੍ਰਸ਼ਾਸਨ ਵੱਲੋਂ ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਕਿਸਾਨਾਂ ਨੂੰ ਉਹਨਾਂ ਦੇ ਖੇਤਾਂ ਵਿੱਚ ਪਹੁੰਚ ਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ, ਤਾਂ ਜੋ ਹੋਰਨਾਂ ਕਿਸਾਨਾਂ ਨੂੰ ਵੀ ਪ੍ਰੇਰਣਾ ਮਿਲੇ ਕਿ ਪਰਾਲੀ ਨੂੰ ਅੱਗ ਨਹੀਂ ਲਗਾਉਣੀ।
ਮੇਰਾ ਪਿੰਡ ਮੀਰਪੁਰ ਹੈ ਜੀ, ਮੇਰਾ ਨਾਮ ਚਮਕੌਰ ਸਿੰਘ ਹੈ ਜੀ। ਮੈਂ ਪਿਛਲੇ 2009 ਸਾਲ ਤੋਂ ਕਦੇ ਵੀ ਆਪਣੇ ਖੇਤਾਂ ਵਿੱਚ ਅੱਗ ਨਹੀਂ ਲਗਾਈ। ਅਸੀਂ ਪਰਾਲੀ ਦੀਆਂ ਗੱਠਾਂ ਬਣਾ ਕੇ ਹੀ ਜਗਾਉਂਦੇ ਹਾਂ, ਜਿਹਦੇ ਨਾਲ ਵਾਤਾਵਰਨ ਦਾ ਬਹੁਤ ਜ਼ਿਆਦਾ ਅਸੀਂ ਫਾਇਦਾ ਕਰਦੇ ਹਾਂ। ਮੈਂ ਆਪਣੇ ਹੋਰ ਕਿਸਾਨ ਵੀਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹ ਵੀ ਨਾ ਅੱਗ ਲਗਾ ਕੇ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾ ਰੱਖਣ। ਇਹ ਸਾਡੇ ਲਈ ਨਹੀਂ, ਸਾਡੇ ਬੱਚਿਆਂ ਲਈ ਬਹੁਤ ਬੜੀ ਸਾਡੀ ਉਹ ਹੋਊਗੀ ਜੀ, ਜੇਕਰ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ।
ਅਸੀਂ ਬਾਕੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਹੜੇ ਜਿਵੇਂ ਬਾਈ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਇਹ ਜਿਹੜੀਆਂ ਗੱਠਾਂ ਬਣਾ ਕੇ ਪਰਾਲੀ ਦੀਆਂ, ਇਹਨਾਂ ਤੋਂ ਗੱਤਾ ਤਿਆਰ ਹੋ ਸਕਦਾ ਜਾਂ ਪੋਲੀਥੀਨ ਕੋਈ ਲਿਫਾਫੇ ਤਿਆਰ ਹੋ ਸਕਦੇ ਨੇ। ਉਸ ਤਰ੍ਹਾਂ ਬਾਕੀ ਕਿਸਾਨ ਵੀਰ ਵੀ ਜਿਹੜੇ ਹੈਗੇ ਇਸ ਤਰ੍ਹਾਂ ਦੀਆਂ ਗੱਠਾਂ ਬਣਾਉਣ ਤੇ ਪਰਾਲੀ ਨੂੰ ਅੱਗ ਨਾ ਲਾਉਣ, ਤੇ ਜਿਹਦੇ ਨਾਲ ਆਪਣਾ ਵਾਤਾਵਰਨ ਵੀ ਬਚੂਗਾ ਤੇ ਆਪਣਾ ਜਿਹੜਾ ਹੈਗਾ ਪੋਲੂਸ਼ਨ ਤੋਂ ਆਪਣਾ ਰਹਿਤ ਹੋਊਗਾ।
ਉਧਰ ਸੰਗਰੂਰ ਦਾ ਵੀ ਇੱਕ ਕਿਸਾਨ ਹੋਰ ਕਿਸਾਨਾਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਹੋਇਆ ਹੈ, ਕਿਉਂਕਿ ਇਹ ਕਿਸਾਨ ਵੀ ਪਿਛਲੇ ਲੰਬੇ ਸਮੇਂ ਤੋਂ ਪਰਾਲੀ ਸਾੜੇ ਬਿਨਾਂ ਹੀ ਖੇਤੀ ਕਰ ਰਿਹਾ ਹੈ।
ਸੰਗਰੂਰ ਦੇ ਅਗਾਂਹਵਾਧੂ ਸੋਚ ਦੇ ਮਾਲਕ ਤੇ ਵਾਤਾਵਰਣ ਪ੍ਰੇਮੀ ਕਿਸਾਨ ਪ੍ਰਦੀਪ ਸਿੰਘ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ, ਤਾਰੀਫਾਂ ਹੋ ਰਹੀਆਂ ਨੇ, ਕਿਉਂਕਿ ਕਿਸਾਨ ਪ੍ਰਦੀਪ ਸਿੰਘ ਨੇ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ। ਜੀ ਹਾਂ, ਇਹ ਕਿਸਾਨ ਆਪਣੀ 80 ਏਕੜ ਜ਼ਮੀਨ ਤੇ ਖੇਤੀ ਕਰਦਾ ਹੈ। ਇਹਨਾਂ ਨੇ ਸਾਲ 2011 ਤੋਂ ਆਪਣੇ ਖੇਤਾਂ 'ਚ ਪਰਾਲੀ ਨਹੀਂ ਸਾੜੀ। ਜਦੋਂ ਸਾਡੇ ਪੱਤਰਕਾਰ ਗੁਰਦਰਸ਼ਨ ਸਿੰਘ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੋ ਕਹਿਣਾ ਹੈ ਕਿ ਵਾਤਾਵਰਣ ਨੂੰ ਧਿਆਨ 'ਚ ਰੱਖਦਿਆਂ, ਲੋਕਾਂ ਦੀਆਂ ਕੀਮਤੀ ਜਾਨਾਂ, ਉਹਨਾਂ ਦੀ ਸਿਹਤ ਦੀ ਫਿਕਰ ਕਰਦਿਆਂ ਪਰਾਲੀ ਨਹੀਂ ਸਾੜੀ ਜਾ ਰਹੀ।
ਨਾਮ ਪ੍ਰਦੀਪ ਸਿੰਘ, ਪਿੰਡ ਦੇ ਕਲਾਂ, ਜ਼ਿਲ੍ਹਾ ਸੰਗਰੂਰ। 80 ਏਕੜ ਦੇ ਆਪਣੇ ਲਗਭਗ ਖੇਤੀ ਆਪਣੇ 2011 ਤੋਂ ਬਾਅਦ ਨਹੀਂ ਲਾਈ ਜੀ। ਬਹੁਤ ਵੱਡਾ ਉਪਰਾਲਾ ਜੀ। ਅੱਗ ਮੇਰੇ ਹਿਸਾਬ ਨਾਲ ਤਾਂ ਕਿਸੇ ਦੇ ਹਿਸਾਬ ਨਾਲ ਵੀ ਨਹੀਂ ਲਾਉਣੀ ਚਾਹੀਦੀ, ਲਾਉਣੀ ਨਹੀਂ ਚਾਹੀਦੀ। ਹਾਲ ਮੌਸਮ ਦਾ ਕਿੰਨਾ ਬੁਰਾ ਹਾਲ ਤਾਂ ਹੈਗਾ।
ਅੱਜ ਤੋਂ 4-5 ਸਾਲ ਪਹਿਲਾਂ ਬਹੁਤ ਜ਼ਿਆਦਾ ਸੀ, ਹੁਣ ਫਿਰ ਵੀ ਥੋੜ੍ਹਾ ਜਿਹਾ ਸੁਧਾਰ ਲੱਗਦਾ। ਮਿੱਟੀ ਦੇ ਵਿੱਚ ਜਿਹੜੇ ਜ਼ਰੂਰੀ ਤੱਤ ਨੇ, ਜਿਹੜੇ ਆਪਾਂ ਅੱਗ ਨਾਲ ਮਚਾ ਦਿੰਦੇ ਹਾਂ, ਉਹ ਬਚ ਰਹਿੰਦੇ ਅੱਗ ਦੇ ਨਾਲ। ਮਿੱਟੀ ਦੇ ਵਿੱਚ ਪਲਾਈ ਵੀ ਆਉਂਦੀ ਆ, ਹੋਰ ਵੀ ਜਿਹੜੇ ਆਪਾਂ ਨੂੰ ਤੱਤ ਨੇ ਜ਼ਰੂਰੀ, ਬਚ ਰਹਿੰਦੇ ਨੇ।
ਉਧਰ ਖੇਤੀਬਾੜੀ ਅਫਸਰ ਵੱਲੋਂ ਵੀ ਪ੍ਰਦੀਪ ਸਿੰਘ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਨਾਲ ਹੀ ਹੋਰਨਾਂ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਵੀ ਪ੍ਰਦੀਪ ਤੋਂ ਪ੍ਰੇਰਣਾ ਲੈ ਕੇ ਪਰਾਲੀ ਨਾ ਸਾੜਨ।
ਇਹ ਕਿਸਾਨ ਵਧੀਆ ਕਿਸਾਨ ਨੇ ਜੀ, 80-85 ਏਕੜ ਦੀ ਖੇਤੀ ਕਰਦੇ ਨੇ ਸਾਰੀ ਬਿਨਾਂ ਅੱਗ ਲਾਏ ਤੋਂ, ਕਈਆਂ ਸਾਲਾਂ ਤੋਂ ਇਸ ਤਰ੍ਹਾਂ ਹੀ ਇਹ ਬੀਜਦੇ ਨੇ। ਜਿਵੇਂ ਹੁਣ ਵੀ ਇਹ ਜਿੱਥੇ ਕਿਤੇ ਇਹਨਾਂ ਨੂੰ ਪਰਾਲੀ ਜ਼ਿਆਦਾ ਲੱਗਦੀ ਹੈ ਤਾਂ ਉਹ ਚੱਕ ਕੇ ਪਾਸੇ ਕਰ ਦਿੰਦੇ ਨੇ ਤੇ ਬਿਜਾਈ ਕਰ ਰਹੇ ਨੇ ਉਹਦੇ ਨਾਲ। ਬਹੁਤ ਸਾਰੇ ਕਿਸਾਨ ਨੇ ਜੀ, ਮੋਰ ਦੈਨ 50% ਬਿਨਾਂ ਅੱਗ ਲਾਏ ਬੀਜ ਰਹੇ ਨੇ।
ਤਾਂ ਫਰਕ ਕਿੰਨਾ ਲੱਗ ਰਿਹਾ ਪਿਛਲੇ ਸਾਲ ਨਾਲੋਂ ਇਸ ਨਾਲ, ਕਿੰਨੇ ਅੰਕੜਾ ਹੈਗਾ?
ਪਿਛਲੇ ਸਾਲ ਨਾਲੋਂ ਬਹੁਤ ਫਰਕ ਹੈ ਜੀ, ਅਸੀਂ ਕੋਈ 80% ਦੇ ਕਰੀਬ ਘਟਨਾਵਾਂ ਘੱਟ ਆ ਰਹੀਆਂ ਨੇ ਪਹਿਲਾਂ।
ਜੀ ਹਾਂ, ਅਜਿਹੇ ਕਿਸਾਨਾਂ ਦੀ ਅਗਾਂਹ ਵਾਧੂ ਸੋਚ ਦਾ ਹੀ ਨਤੀਜਾ ਹੈ ਕਿ ਇਸ ਸਾਲ ਪਰਾਲੀ ਸਾੜੇ ਜਾਣ ਦੇ ਮਾਮਲਿਆਂ ਦੇ ਵਿੱਚ ਕਾਫੀ ਕਮੀ ਆਈ ਹੈ, ਪਰ ਮੰਜ਼ਲ ਹਾਲੇ ਬਹੁਤ ਦੂਰ ਹੈ, ਹਾਲੇ ਵੀ ਬੜਾ ਕੁਝ ਕਰਨਾ ਬਾਕੀ ਹੈ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC news.
ਹੁਣ ਤੁਹਾਨੂੰ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ 'ਚ ਲੈ ਕੇ ਚੱਲਦੇ ਹਾਂ ਇੱਕ ਅਜਿਹੇ ਕਿਸਾਨ ਦੇ ਨਾਲ ਮਿਲਵਾਉਣ ਦੇ ਲਈ ਜੋ ਪਿਛਲੇ ਤਕਰੀਬਨ ਇੱਕ ਦਹਾਕਿਆਂ ਤੋਂ ਪਰਾਲੀ ਸਾੜੇ ਬਿਨਾਂ ਹੀ ਖੇਤੀ ਕਰ ਰਿਹਾ ਹੈ।
ਪੰਜਾਬ 'ਚ ਪਰਾਲੀ ਸਾੜਨ ਦਾ ਮਸਲਾ ਲਗਾਤਾਰ ਵੱਧ ਰਿਹਾ ਹੈ ਔਰ ਉੱਥੇ ਹੀ ਕਈ ਕਿਸਾਨ, ਕਈ ਜ਼ਿਮੀਂਦਾਰ ਪੰਜਾਬ 'ਚ ਅਜਿਹੇ ਨੇ ਜਿਹੜੇ ਕਈ ਕਈ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਬਲਕਿ ਉਸੇ ਤਰੀਕੇ ਦੇ ਨਾਲ ਉਸ ਨੂੰ ਖੇਤਾਂ 'ਚ ਹੀ ਵਾਹ ਦਿੰਦੇ ਆ। ਸਾਡੇ ਨਾਲ ਇਸ ਵਕਤ ਬਦਲਾਪੁਰ ਪਿੰਡ ਦੇ ਕਿਸਾਨ ਭੁਪਿੰਦਰ ਸਿੰਘ ਨੇ, ਗੱਲਬਾਤ ਕਰਦੇ ਆ। ਸਰ, ਸ਼ੁਰੂਆਤ ਕਿੱਦਾਂ ਹੋਈ, ਕਿਵੇਂ ਇਹ ਦਿਮਾਗ 'ਚ ਆਇਆ ਵੀ ਅਸੀਂ ਪਰਾਲੀ ਨੂੰ ਅੱਗ ਲਾਉਣੀ ਨਹੀਂ, ਔਰ ਕਿੰਨੀ ਏਕੜ ਜਗ੍ਹਾ 'ਚ ਹੁਣ ਤੁਸੀਂ ਖੇਤੀ ਕਰ ਰਹੇ ਹੋ ਔਰ ਜਿੱਥੇ ਅੱਗ ਲਾਉਂਦੇ ਨਹੀਂ ਝੋਨੇ ਤੋਂ ਬਾਅਦ, ਜੀਰੀ ਤੋਂ ਬਾਅਦ?
ਇਹ ਦਰਅਸਲ ਜੀ ਸਾਡੇ ਡੀਸੀ ਹੁੰਦੇ ਸੀ ਮੈਡਮ ਸਪਰਾ ਜੀ, ਉਹਨਾਂ ਦਾ ਇਹ ਸਾਰੀ ਦੇਣ ਹੈ। ਉਹਨਾਂ ਨੇ ਸਾਨੂੰ ਅਵੇਅਰ ਕਰਿਆ। ਅਵੇਅਰ ਕਰਨੇ ਤੇ ਬਾਅਦ ਸਨ 16 ਤੋਂ ਅਸੀਂ ਕੰਪਲੀਟਲੀ ਸਾਰੇ ਖੇਤਾਂ 'ਚ, ਪਹਿਲਾਂ ਥੋੜ੍ਹੇ ਖੇਤਾਂ 'ਚ ਕਰਕੇ ਦੇਖਿਆ, ਫਿਰ ਅਸੀਂ ਸਾਰਿਆਂ 'ਚ ਦੇਖਿਆ। ਪਹਿਲਾਂ ਪਹਿਲਾਂ ਤਾਂ ਸਾਡੇ ਇੰਨੇ ਖਰਚੇ ਆਉਂਦੇ ਸੀ ਵੀ ਅਸੀਂ ਵੀ ਫੈਡ ਅਪ ਹੋ ਜਾਂਦੇ ਸੀ ਵੀ ਇਹ ਕੰਮ ਜਿਹੜਾ ਪਰਾਲੀ ਹੈ ਇਹ ਵਿੱਚ ਸਾੜਨੀ ਪੈਣੀ ਹੈ। ਪਰ ਮੈਡਮ ਸਪਰਾ ਜਿਹੜੇ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਸੀ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਇਨਕਰੇਜ ਕਰਿਆ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ। ਇਹ ਉਹਨਾਂ ਨੇ ਸਾਨੂੰ ਬਾਣੀ 'ਚ ਤੇ ਵੀ ਦੱਸਣਾ ਵੀ ਲਾਈਨਾਂ ਬੋਲ ਬੋਲ ਕੇ ਵੀ ਬਾਬਾ ਨਾਨਕ ਜੀ ਵੀ ਇਹ ਕਹਿ ਗਏ ਵੀ ਪੌਣ ਪਾਣੀ ਹੈ ਜਿਹੜਾ, ਇਹਨੂੰ ਆਪਾਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ। ਉਹਨਾਂ ਦੇ ਸਾਨੂੰ ਉਹਦੇ ਸਾਰੇ ਕਾਸੇ ਕਰਕੇ ਅਸੀਂ ਜਿਹੜੀ ਇਹ ਅੱਗ ਹੈ ਇਹ ਬਿਲਕੁਲ ਸਨ 16 ਤੋਂ ਬਾਅਦ ਅਸੀਂ ਬਿਲਕੁਲ ਨਹੀਂ ਲਾਈ। ਜੋ ਖੇਤਾਂ ਦੇ ਵਿੱਚ ਅਸੀਂ ਇਹਦੇ ਰਲਾਉਣ ਤੇ ਬਾਅਦ ਜੋ ਸਾਨੂੰ ਰਿਜ਼ਲਟ ਮਿਲੇ, ਉਹਦੇ ਨਾਲ ਅਸੀਂ ਹੋਰ ਸਾਨੂੰ ਇਹਨੂੰ ਵਿੱਚ ਜਿਹੜੀ ਗੰਨੇ ਦੀ ਖੋਰੀ ਹੈ, ਪੱਤੀ ਹੈ, ਉਹਨੂੰ ਵੀ ਵਿੱਚ ਦਬਾਉਣ ਦਾ ਅਸੀਂ ਪੂਰਾ ਕੋਸ਼ਿਸ਼ ਕਰਦੇ ਹਾਂ, ਹੋਰ ਕਰਦੇ ਹਾਂ। ਈਵਨ ਜਿਹੜਾ ਮੱਕੀ ਦੇ ਟਾਂਡੇ ਹੈ, ਉਹ ਵੀ ਅਸੀਂ ਵਿੱਚ ਦਬਾਉਂਦੇ। ਜੇ ਅਸੀਂ 4 ਟਰਾਲੀਆਂ ਜਾਂ 5 ਟਰਾਲੀਆਂ ਦੇਸੀ ਖਾਦ ਦੀਆਂ, ਜਿਹਨੂੰ ਉੱਪਰ ਗੋਬਰ ਖਾਦ ਕਹਿੰਦੇ, ਜੇ ਤੁਸੀਂ ਉਹ ਪਾਉਂਦੇ ਉਹਦੇ ਨਾਲੋਂ, ਪਰ ਮੇਰਾ ਇਹ ਨਿਚੋੜ ਕੱਢਿਆ ਵਾ ਵੀ ਜਿਹੜੀਆਂ ਫਸਲਾਂ ਉਹਦੇ ਮੁਕਾਬਲੇ ਹੀ ਚਾਰ ਚਾਰ ਟਰਾਲੀਆਂ, ਪੰਜ ਟਰਾਲੀਆਂ ਇੱਕ ਕਿਸਮ ਦੀਆਂ ਜੇ ਤੁਸੀਂ ਪਰਾਲੀ ਵਿੱਚ ਦਬਾ ਲਈ ਤਾਂ ਤੁਸੀਂ ਚਾਰ ਟਰਾਲੀਆਂ ਜਾਂ ਪੰਜ ਟਰਾਲੀਆਂ ਤੁਸੀਂ ਗੋਬਰ ਰੇਹ ਦੀਆਂ ਵਿੱਚ ਖੇਤ ਦੇ ਵਿੱਚ ਪਾ ਲਈਆਂ, ਜਦ ਕਿ ਇੱਕ ਟਰਾਲੀ ਸਾਨੂੰ 2000 ਰੁਪਈਏ ਦੀ ਪੈਂਦੀ ਹੈ। 2000 ਪਲੱਸ ਜਿਹੜਾ ਹੋਰ ਟਰਾਂਸਪੋਰਟੇਸ਼ਨ ਖਰਚਾ, ਇਹ ਸਾਨੂੰ 3000 ਦੀ ਪੈਂਦੀ ਹੈ। ਮਤਲਬ ਕਿਹਾ ਵੀ ਜੇ ਪੰਜ ਟਰਾਲੀਆਂ ਲਾਈਏ ਤਾਂ 15,000 ਰੁਪਈਆ ਅਸੀਂ ਇਹਨੂੰ ਆਪਣਾ ਵਿੱਚ ਦਬਾਉਣ ਦਾ ਕਰ ਲੈਂਦੇ। ਪਰ ਜੇ ਤੁਸੀਂ ਖਰਚਾ ਜਿਹੜਾ ਬਚਾ ਲੈਂਦੇ, ਵੀ ਜੇ ਫਰਜ਼ ਕਰੋ ਇਹ ਟੋਟਲੀ ਕਰਨ ਜ਼ਿਮੀਂਦਾਰ, ਤਾਂ ਜਿਹੜੇ ਖਾਦਾਂ ਦੇ ਖਰਚੇ ਹੈ ਇਹ ਕਾਫੀ ਹੱਦ ਤੱਕ ਘੱਟ ਸਕਦੇ।
ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.
ਉਧਰ ਮੋਗਾ 'ਚ ਵੀ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਪਰਾਲੀ ਸਾੜਨ ਦੇ ਨਾਲ ਨਾ ਸਿਰਫ ਪ੍ਰਦੂਸ਼ਣ ਹੁੰਦਾ ਹੈ, ਬਲਕਿ ਪਰਾਲੀ ਸਾੜਨ ਦੇ ਨਾਲ ਜੋ ਧੂੰਆਂ ਹੁੰਦਾ ਹੈ ਉਸ ਦੇ ਨਾਲ ਕੀਮਤੀ ਜਾਨਾਂ ਤੱਕ ਚਲੀਆਂ ਜਾਂਦੀਆਂ ਨੇ। ਇਸੇ ਲਈ ਪਰਾਲੀ ਸਾੜਨਾ ਇੱਕ ਵੱਡੇ ਗੁਨਾਹ ਤੋਂ ਘੱਟ ਨਹੀਂ।
ਖੇਤਾਂ 'ਚ ਟਰੈਕਟਰ ਚਲਾ ਕੇ ਪਰਾਲੀ ਦਾ ਨਿਪਟਾਰਾ ਕਰ ਰਿਹਾ ਇਹ ਕਿਸਾਨ ਹੈ ਜ਼ਿਲ੍ਹਾ ਮੋਗਾ ਦੇ ਪਿੰਡ ਬੁੱਧ ਸਿੰਘ ਵਾਲਾ ਦਾ ਨੌਰੰਗ ਸਿੰਘ, ਜੋ 8 ਸਾਲਾਂ ਤੋਂ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾ ਕੇ ਪਰਾਲੀ ਨੂੰ ਖੇਤਾਂ 'ਚ ਮਲਚਿੰਗ ਵਿਧੀ ਦੇ ਰਾਹੀਂ ਖਪਾ ਕੇ ਕਣਕ ਦੀ ਸਿੱਧੀ ਬਿਜਾਈ ਕਰਦਾ ਹੈ। ਕਿਸਾਨ ਨੌਰੰਗ ਸਿੰਘ ਮੁਤਾਬਿਕ ਇਸ ਤਕਨੀਕ ਨੂੰ ਅਪਣਾਉਣ ਦੇ ਨਾਲ ਸ਼ੁਰੂਆਤ ਦੇ ਵਿੱਚ ਭਾਵੇਂ 1-2 ਸਾਲ ਥੋੜੀ ਪਰੇਸ਼ਾਨੀ ਆਉਂਦੀ ਹੈ, ਪਰ ਹੌਲੀ-ਹੌਲੀ ਕਣਕ ਦਾ ਝਾੜ ਵੀ ਵਧਣਾ ਸ਼ੁਰੂ ਹੋ ਜਾਂਦਾ ਹੈ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧ ਜਾਂਦੀ ਹੈ। ਇਸ ਕਿਸਾਨ ਦਾ ਕਹਿਣਾ ਹੈ ਕਿ ਮੀਂਹ ਅਤੇ ਝੱਖੜ ਦੇ ਵਿੱਚ ਵੀ ਮਲਚਿੰਗ ਤਕਨੀਕ ਦੇ ਨਾਲ ਬੀਜੀ ਕਣਕ ਖੇਤਾਂ ਦੇ ਵਿੱਚ ਵਿਛਦੀ ਨਹੀਂ, ਜਿਸ ਕਾਰਨ ਨੁਕਸਾਨ ਦੀ ਸੰਭਾਵਨਾ ਕਾਫੀ ਘਟ ਜਾਂਦੀ ਹੈ। ਇਸ ਕਿਸਾਨ ਵਾਂਗ ਪਿੰਡ ਤਾਰੇਵਾਲਾ ਦਾ ਕਿਸਾਨ ਸ਼ਵਿੰਦਰ ਸਿੰਘ ਅਤੇ ਜਤਿੰਦਰ ਸਿੰਘ ਵੀ ਪਰਾਲੀ ਨੂੰ ਕਾਫੀ ਸਾਲਾਂ ਤੋਂ ਅੱਗ ਨਹੀਂ ਲਗਾਉਂਦੇ ਅਤੇ ਖੇਤਾਂ 'ਚ ਖਪਾ ਕੇ ਕਣਕ ਦੀ ਬਿਜਾਈ ਕਰਦੇ ਨੇ। ਇਹਨਾਂ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਜਿੱਥੇ ਜ਼ਮੀਨ ਦੀ ਉਪਜਾਊ ਸ਼ਕਤੀ ਘਟਦੀ ਹੈ, ਸਗੋਂ ਮਿੱਤਰ ਕੀੜੇ ਵੀ ਮਰ ਜਾਂਦੇ ਨੇ, ਜਿਸ ਕਾਰਨ ਕਿਸਾਨਾਂ ਦਾ ਰੇਹਾਂ ਸਪਰੇਹਾਂ ਦਾ ਖਰਚ ਕਾਫੀ ਵੱਧ ਜਾਂਦਾ ਹੈ ਅਤੇ ਫਸਲ ਦੀ ਗੁਣਵੱਤਾ ਤੇ ਵੀ ਭਾਰੀ ਅਸਰ ਪੈਂਦਾ ਹੈ, ਜੋ ਕਿ ਮਨੁੱਖੀ ਸਿਹਤ ਦੇ ਲਈ ਵੀ ਚੰਗੀ ਨਹੀਂ। ਪਰ ਇਹਨਾਂ ਕਿਸਾਨਾਂ ਦੀ ਵੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਛੋਟੇ ਕਿਸਾਨਾਂ ਨੂੰ ਚੰਗੇ ਸੰਦ ਮੁਹੱਈਆ ਕਰਵਾਏ ਜਾਣ, ਤਾਂ ਹੀ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਤੋਂ ਕਿਸਾਨਾਂ ਨੂੰ ਰੋਕਿਆ ਜਾ ਸਕਦਾ ਹੈ।
ਉਹ ਵਹਿ ਹੋ ਜਾਂਦੀ ਹੈ ਐਡਜਸਟ ਜੀ। ਪਹਿਲਾਂ ਟਰੈਕਟਰ ਦੇ ਮਗਰ ਇੱਕ ਡੰਡਾ ਜਿਹਾ ਲਾ ਕੇ ਅਤੇ ਉਹਨੂੰ ਸਾਰੇ ਇੱਕੋ ਜਿਹੇ ਖਿਲਾਰ ਲਈਦੀ ਹੈ, ਫਿਰ ਉਹਦੇ 'ਚ ਬੀਜ ਅਤੇ ਖਾਦ ਦਾ ਛਿੱਟਾ ਦੇ ਕੇ ਅਤੇ ਬਾਅਦ 'ਚ ਉਹ 'ਤੇ ਪਾਣੀ ਲਾ ਦਈਦਾ। ਮਲਚਿੰਗ ਵਿਧੀ ਕਹਿੰਦੇ ਇਹਨੂੰ ਅਤੇ ਵਧੀਆ। ਇਸ ਵਾਰ ਗੌਰਮੈਂਟ ਵੱਲੋਂ ਸਬਸਿਡਾਈਜ਼ ਮੈਨੂੰ ਮਲਚਰ ਮਿਲ ਗਿਆ, ਉਹਦੇ ਉੱਤੇ ਡਰਿੱਲ ਲੱਗੀ ਆ, ਉਹ ਨਾਲ ਦੀ ਨਾਲ ਹੀ ਖਾਦ ਦਾ ਛਿੱਟਾ ਦੇਈ ਜਾਂਦੀ ਹੈ ਅਤੇ ਕਣਕ ਦਾ ਛਿੱਟਾ, ਬੀਜ ਦਾ ਛਿੱਟਾ ਦੇਈ ਜਾਂਦੀ ਹੈ ਅਤੇ ਬਸ ਵਧੀਆ ਹੋਈ ਜਾਂਦਾ। ਕਿੰਨੇ ਹੀ ਤੱਤ ਆ ਜਿਹੜੇ ਵਿੱਚ ਆਪਾਂ ਪਰਾਲੀ ਦੇ ਵਿੱਚ ਹੁੰਦੇ ਆ, ਜਿਹੜੇ ਮਿੱਟੀ ਨਾਲ ਵਿੱਚ ਮਿਕਸ ਹੁੰਦੇ ਬਾਅਦ 'ਚ, ਅਤੇ ਝਾੜ ਦਾ ਤਾਂ ਫਰਕ ਪੈਂਦਾ। ਅਤੇ ਪਰ ਇਹ ਥੋੜ੍ਹਾ ਜਿਹਾ ਹੈ ਔਖਾ ਹੀ ਆ ਕੰਮ, ਮਜਬੂਰੀਆਂ ਲੋਕਾਂ ਦੀਆਂ, ਲਾਉਣੀ ਪੈਂਦੀ ਹੈ, ਪਰ ਜੇ ਆਪਾਂ ਐਫਰਟ ਕਰੀਏ ਤਾਂ ਰੋਕ ਸਕਦੇ ਹਾਂ। ਗੱਠਾਂ ਬਣਾ ਲੈਂਦੇ ਹਾਂ ਆਪਾਂ, ਪਰ ਉਹ ਮੁੜ ਕੇ ਬਾਅਦ 'ਚ ਉਹ ਸੁੱਕੀਆਂ ਚੱਕਣੀਆਂ ਹੁੰਦੀਆਂ, ਉਦੋਂ ਨੂੰ ਫਿਰ ਜ਼ਮੀਨ ਦੀ ਵੱਤਰ ਖਰਾਬ ਹੁੰਦੀ ਆ ਅਤੇ ਫਿਰ ਇਸ ਕਰਕੇ ਉਹ ਸਿਸਟਮ ਠੀਕ ਨਹੀਂ ਹੈ। ਜਾਂ ਤਾਂ ਇਹਨੂੰ ਹੋਰ ਜ਼ਿਆਦਾ ਹੋਣੇ ਚਾਹੀਦੀਆਂ ਗੱਠਾਂ ਬੰਨ੍ਹਣ ਵਾਲੀਆਂ ਸਿਸਟਮ ਜਾਂ ਚੱਕਣ ਵਾਲਿਆਂ ਦਾ, ਅਤੇ ਗੌਰਮੈਂਟ ਨੂੰ ਇਹ ਪਾਸੇ ਧਿਆਨ ਦੇਣਾ ਚਾਹੀਦਾ, ਜਾਂ ਫਿਰ ਜ਼ਿਮੀਂਦਾਰਾਂ ਨੂੰ ਹੀ ਸਬਸਿਡੀ ਮੁਹੱਈਆ ਕੀਤੀ ਜਾਵੇ ਤਾਂ ਕਿ ਲੋਕ ਸੰਦ ਲੈ ਸਕਣ ਅਤੇ ਆਪਦਾ ਪਰਾਲੀ ਦਾ ਹੱਲ ਕਰ ਸਕਣ।
2018 ਤੋਂ ਨਹੀਂ ਅੱਗ ਲਾ ਰਹੇ, ਪਲਾਅ ਕਰਕੇ ਹੀ ਕਣਕ ਬੀਜ ਰਹੇ ਹਾਂ ਤੇ ਪਰਾਲੀ ਜਿੰਨੀ ਵੀ ਹੈ ਜ਼ਮੀਨ ਦੇ ਵਿੱਚ ਹੀ ਰਲਾ ਰਹੇ ਹਾਂ ਅਸੀਂ ਜੀ। ਤੇ ਪਹਿਲਾਂ ਹੀ SMS ਨਾਲ ਝੋਨਾ ਵਢਾ ਲਈਦਾ, ਬਾਅਦ ਚ ਮਲਚਰਿੰਗ ਕਰਕੇ ਜੀ ਤੇ ਕਣਕ ਬੀਜ ਰਹੇ ਹਾਂ ਅਸੀਂ।
ਝਾੜ ਦਾ ਕਿੰਨਾ ਕੁ ਫਰਕ ਪੈਂਦਾ ਆਮ ਕਣਕ ਨਾਲੋਂ ਤੇ ਜੇ ਕਣਕ ਬੀਜਦੇ ਹਾਂ ਤੇ ਇਸ ਵਿਧੀ ਰਾਹੀਂ ਬੀਜੀ?
65-70 ਮਣ ਕਣਕ ਝੜ ਜਾਂਦੀ ਹੈ ਜੀ। ਆਲੂਆਂ ਦਾ ਵੀ ਸਾਡਾ, ਆਲੂ ਵੀ ਲਾ ਰਹੇ ਹਾਂ ਅਸੀਂ, ਇਸ ਕਰਕੇ ਉਹਦਾ ਵੀ ਸਾਡਾ ਝਾੜ ਦਾ ਕਾਫੀ ਫਰਕ ਪੈ ਜਾਂਦਾ ਜੀ। 30-40 ਗੱਟੇ ਆਮ ਨਾਲੋਂ ਵੱਧ ਨਿਕਲ ਰਹੇ ਆ ਜੀ ਪਰਾਲੀ ਵਿੱਚ ਵਾਹ ਰਹੇ ਅਸੀਂ।
ਮੈਂ ਕਿਸਾਨਾਂ ਨੂੰ ਇਹੀ ਕਹੂੰਗਾ ਵੀ ਸੰਜਮ ਰੱਖੋ, ਪਰਾਲੀ ਨੂੰ ਅੱਗ ਨਾ ਲਾਓ, ਵੀ ਕਿਉਂਕਿ ਆਪਣੇ ਮਿੱਤਰ ਕੀੜੇ ਬਹੁਤ ਆ ਵਿੱਚ ਇਹਦੇ। ਅਸੀਂ ਹੁਣ ਜਿੰਨੇ ਇੱਥੇ ਮੁੰਡੇ ਖੜੇ ਆ ਸਾਰੇ ਫਾਰਮਰ, ਅਸੀਂ ਕੋਈ ਵੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਗੇ। ਅਸੀਂ ਭਾਵੇਂ ਔਖੇ ਸੌਖੇ ਹੋ ਕੇ ਇੱਕ ਦੂਜੇ ਤੋਂ ਸੰਦ ਮੰਗ ਕੇ ਵੀ ਆਪਦੀ ਪਰਾਲੀ ਨੂੰ ਵਿੱਚ ਹੀ ਜ਼ਮੀਨ ਦੋਜ਼ ਕਰਦੇ ਆ।
ਉਧਰ ਅਜਿਹੇ ਕਿਸਾਨਾਂ ਦੀ ਖੇਤੀਬਾੜੀ ਵਿਭਾਗ ਅਤੇ ਪ੍ਰਸ਼ਾਸਨ ਦੇ ਵੱਲੋਂ ਵੀ ਸ਼ਲਾਘਾ ਕੀਤੀ ਜਾ ਰਹੀ ਹੈ, ਜਿਨ੍ਹਾਂ ਹੋਰਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਪਰਾਲੀ ਨਾ ਸਾੜਨ ਵਾਲੇ ਕਿਸਾਨਾਂ ਤੋਂ ਸੇਧ ਲੈਣ ਅਤੇ ਆਪਣੀਆਂ ਜ਼ਮੀਨਾਂ ਦੀ ਉਪਜਾਊ ਸ਼ਕਤੀ ਨੂੰ ਬਚਾਉਣ ਦੇ ਲਈ ਪਰਾਲੀ ਨੂੰ ਅੱਗ ਲਗਾਉਣ ਤੋਂ ਗੁਰੇਜ਼ ਕਰਨ, ਤਾਂ ਹੀ ਪੰਜਾਬ ਦੇ ਗਲ ਪਈ ਪਰਾਲੀ ਨੂੰ ਅੱਗ ਲਗਾਉਣ ਦੀ ਸਮੱਸਿਆ ਤੋਂ ਨਿਜਾਤ ਮਿਲ ਸਕਦੀ ਹੈ।
ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਉਹ ਕਹਿੰਦੇ ਜੀ ਦੇਖੋ ਆਹ ਪਰਾਲੀ ਦਾ ਹੱਲ ਨਹੀਂ ਹੁੰਦਾ। ਤਾਂ ਇਹੋ ਜਿਹੇ ਜ਼ਿਮੀਂਦਾਰਾਂ ਨੂੰ ਅਸੀਂ ਮਿਲਦੇ ਵੀ ਰਹਿੰਦੇ ਹਾਂ, ਇਹਨਾਂ ਤੋਂ ਵੀ ਸਾਨੂੰ ਵੀ ਸਿੱਖਣ ਨੂੰ ਮਿਲਦਾ ਵੀ ਕਿਸ ਹਿਸਾਬ ਨਾਲ, ਮਤਲਬ ਕੌਨਫੀਡੈਂਸ ਨਾਲ ਇਹ ਜਿਹੜੀ ਪਰਾਲੀ ਉਹਨੂੰ ਸਾਂਭਦੇ ਆ। ਤਾਂ ਨਹੀਂ ਤਾਂ ਜੇ ਹੁਣ ਵੀ ਅਸੀਂ ਕਿਸੇ ਨੂੰ ਕਹਿ ਦਿੰਦੇ ਹਾਂ ਨਾ ਵੀ ਤੁਸੀਂ ਪਰਾਲੀ ਦਾ ਵਿੱਚ ਵਾਹ ਲਓ, ਤਾਂ ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਜੀ ਸੁੰਡੀ ਆ ਜਾਣੀ, ਸੁੰਡੀ ਆ ਜਾਣੀ। ਤਾਂ ਮੈਂ ਮਤਲਬ ਇੱਕ ਤੁਹਾਡੇ ਸਾਹਮਣੇ ਇੱਕ ਲਾਈਵ ਐਗਜ਼ਾਮਪਲ ਆ ਵੀ 8 ਸਾਲਾਂ ਤੋਂ ਬੀਜ ਰਹੇ ਆ ਵੀ ਕੋਈ ਪ੍ਰੋਬਲਮ ਨਹੀਂ। ਤੇ ਇਸ ਤੋਂ ਵੀ ਜ਼ਿਆਦਾ ਵਧੀਆ ਗੱਲ ਇਹ ਹੁੰਦੀ ਹੈ, ਤੁਹਾਨੂੰ ਯਾਦ ਹੋਣਾ ਅੱਜ ਤੋਂ ਸਾਲ ਕੁ ਪਹਿਲਾਂ ਜਦੋਂ ਕੀ ਹੋਇਆ ਸੀਗਾ ਵੀ ਜਦੋਂ ਕਣਕਾਂ ਪੱਕ ਗਈਆਂ ਸੀ, ਉਦੋਂ ਮੀਂਹ ਵਗੈਰਾ ਹਨੇਰੀ ਆ ਜੇ ਤਾਂ ਇਹ ਜਿਹੜੀ ਕਣਕ ਹੁੰਦੀ ਆ ਇਹ ਖੜੀ ਰਹਿੰਦੀ ਹੈ, ਇੰਨੀ ਜਲਦੀ ਵਿਛਦੀ ਨਹੀਂ ਜਾਂ ਡਿੱਗਦੀ ਨਹੀਂ ਗੀ। ਪਿਛਲੇ ਸਾਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਜੇ ਤੁਹਾਡੇ ਵੀ ਧਿਆਨ 'ਚ ਹੋਵੇ ਤਾਂ ਪਿਛਲੇ ਸਾਲ ਇਹਨਾਂ ਦਿਨਾਂ 'ਚ ਅੱਗ ਬਹੁਤ ਜ਼ਿਆਦਾ ਸੀ, ਤਾਂ ਬਹੁਤ ਜ਼ਿਆਦਾ ਫਰਕ ਆ। ਹੌਲੀ ਹੌਲੀ ਮੈਨੂੰ ਲੱਗਦਾ ਵੀ ਲੋਕਾਂ ਨੇ ਛੱਡ ਹੀ ਜਾਣੀ ਆ।
ਸੋ ਵਾਕਿਆ ਹੀ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਲਈ ਇਹ ਕਿਸਾਨ ਪ੍ਰੇਰਣਾ ਸਰੋਤ ਨੇ ਤੇ ਇਹਨਾਂ ਤੋਂ ਸੇਧ ਲੈ ਕੇ ਹੋਰਨਾਂ ਕਿਸਾਨਾਂ ਨੂੰ ਵੀ ਚਾਹੀਦਾ ਹੈ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਉਹ ਪਰਾਲੀ ਨੂੰ ਅੱਗ ਲਗਾਉਣ ਤੋਂ ਤੌਬਾ ਕਰਨ, ਤਾਂ ਹੀ ਪੰਜਾਬ ਦੇ ਮੱਥੇ ਤੇ ਲੱਗਾ ਵਾਤਾਵਰਣ ਦੇ ਵੈਰੀ ਵਾਲੇ ਕਲੰਕ ਨੂੰ ਮਿਟਾਇਆ ਜਾ ਸਕੇਗਾ।
ਮੱਧ ਵਰਗੀ ਕਿਸਾਨ ਨੇ, ਉਹਨਾਂ ਦੇ ਜਿਹੜੇ ਪਹੁੰਚ ਤੋਂ ਜਿਹੜੇ ਸੰਦ ਆ ਉਹ ਦੂਰ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਲਾਭ ਨਹੀਂ ਮਿਲਦਾ। ਤੇ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਹਰ ਇੱਕ ਨੂੰ ਉੱਥੋਂ ਜਿਹੜੇ ਸੰਦ ਆ ਮਿਲਣੇ ਚਾਹੀਦੇ। ਜਿਹੜਾ ਲੋੜਵੰਦ ਕਿਸਾਨ ਆ, ਜਿਹਨੂੰ ਅੱਜ ਲੋੜ ਆ ਜਿਹੜੀ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਕਰਨ ਵਾਸਤੇ, ਉਹਨਾਂ ਨੂੰ ਵੀ ਸੰਦ ਉਪਲਬਧ ਹੋਣੇ ਚਾਹੀਦੇ। ਤੇ ਅਜਿਹੇ ਕਿਸਾਨਾਂ ਤੋਂ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ। ਕੈਮਰਾਮੈਨ ਨਸਾਰ ਦੇ ਨਾਲ ਸਬਜ਼ੀ ਸਿੰਘ ਰੌਲੀ, PTC news, Moga.
ਤਾਂ ਜੀ ਹਾਂ, ਤੁਹਾਨੂੰ ਉਹਨਾਂ ਗੇਮ ਚੇਂਜਰ ਕਿਸਾਨਾਂ ਦੇ ਨਾਲ ਮਿਲਵਾਇਆ ਜੋ ਪਰਾਲੀ ਸਾੜੇ ਬਿਨਾਂ ਖੇਤੀ ਕਰ ਰਹੇ ਨੇ, ਕਿਉਂਕਿ ਉਹ ਇਹ ਸਮਝਦੇ ਨੇ ਕਿ ਖੁਸ਼ਹਾਲੀ ਪਰਾਲੀ ਸਾੜੇ ਬਿਨਾਂ ਹੀ ਮਿਲ ਸਕਦੀ ਹੈ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਹਾਲੇ ਵੀ ਪਰਾਲੀ ਵਾਲੀ ਇਸ ਜੰਗ ਨੂੰ ਜਿੱਤਣ ਦੇ ਲਈ ਬਹੁਤ ਕੁਝ ਕਰਨਾ ਬਾਕੀ ਹੈ। ਪਰਾਲੀ ਹਾਲੇ ਵੀ ਇੱਕ ਵੱਡੀ ਸਮੱਸਿਆ ਜ਼ਰੂਰ ਬਣੀ ਹੋਈ ਹੈ, ਖਾਸ ਤੌਰ ਤੇ ਛੋਟੇ ਕਿਸਾਨਾਂ ਦੇ ਲਈ। ਇਸ ਲਈ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਕੰਮ ਕਰਨ ਦੀ ਲੋੜ ਹੈ। ਖੈਰ, ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।